ਪੁੱਤ ਆ ਤੇ ਤੂੰ ਚੰਗਾ ਕੀਤਾ ਜਿਹੜੀ ਰੋਜ਼ ਮੇਰੇ ਕੋ ਆ ਜਾਨੀ ਹਾਂ, ਨਹੀਂ ਤੇ ਜਿੱਦਣ ਦਾ ਜਵਾਕ ਨਾਨਕੇ ਗਿਆ ਵਾ ਨਾ, ਮੇਰਾ ਘਰ ਕੱਲੀ ਦਾ ਜੀ ਨਹੀਂ ਲੱਗਦਾ, ਘਰ ਹੀ ਖਾਣ ਨੂੰ ਪੈਂਦਾ ਸੀ।
ਚਾਚੀ, ਘਰ 'ਚ ਕੱਲਾ ਕੱਲਾ ਜਵਾਕ ਹੋਏ ਨਾ ਤੇ ਜਵਾਕ 'ਚ ਮੋਹ ਪੈ ਹੀ ਜਾਂਦਾ ਵਾ, ਨਾਲੇ ਹਰਕਿਰਤ ਕਿਹੜਾ ਤੇਰੇ ਬਿਨਾਂ ਇੱਕ ਮਿੰਟ ਵੀ ਰਹਿੰਦਾ ਆ।
ਤੇ ਹੋਰ ਕੀ ਪੁੱਤ, ਉਹ ਤੇ ਆਪਣੀ ਮਾਂ ਨਾਲੋਂ ਵੱਧ ਕੇ ਮੇਰਾ ਮੋਹ ਕਰਦਾ ਆ। ਨਵ ਗਿਆ ਆ ਲੈਣ, ਉਹ ਆਉਂਦੇ ਹੀ ਹੋਣੇ ਆ, ਵੇਖੀ ਉਹਨੇ ਆਉਂਦੇ ਹੀ ਸਾਰਿਆਂ ਨਾਲੋਂ ਪਹਿਲਾਂ ਮੈਨੂੰ ਹੀ ਚੰਬੜਨਾ ਆ।
ਠੀਕ ਹੈ ਚਾਚੀ।
ਜਦੋਂ ਤੈਨੂੰ ਪਤਾ ਸੀ ਮੁੰਡਾ ਬਿਮਾਰ ਆ ਤੇ ਤੇਰੇ ਕੋਲੋਂ ਫਿਰ ਮੈਨੂੰ ਦੱਸਿਆ ਨਹੀਂ ਗਿਆ ਹੈ? ਵੇਖ ਤੇ ਸਹੀ ਮੁੰਡੇ ਦਾ ਕਿੱਦਾਂ ਰੰਗ ਉੱਡਾ ਆ।
ਨਵ ਤੁਹਾਨੂੰ ਕੀ ਦੱਸਦੀ, ਉੱਥੋਂ ਦਵਾਈ ਦਵਾਈ ਸੀ, ਮੈਂ ਸੋਚਿਆ ਸੀ ਫਰਕ ਪੈ ਜਾਊਗਾ, ਤੁਹਾਨੂੰ ਦੱਸ ਕੇ ਕੀ ਪਰੇਸ਼ਾਨ ਕਰਦੀ ਮੈਂ।
ਤੈਨੂੰ ਮੈਂ ਘਰੇ ਕਿਹਾ ਸੀ ਜਦੋਂ ਤੂੰ ਪੇਕੇ ਜਾਣਾ ਸੀ ਨਾ ਵੀ ਗਰਮੀ ਬੜੀ ਆ, ਜਵਾਕ ਨੇ ਬਿਮਾਰ ਹੋ ਜਾਣਾ ਈ ਓ, ਉੱਥੇ ਇਹਨੇ ਟਿਕ ਕੇ ਨਹੀਂ ਬਹਿਣਾ, ਤੇ ਉਹ ਗੱਲ ਹੋ ਗਈ ਨਾ, ਬਿਮਾਰ ਕਰਕੇ ਲੈ ਆਈ ਆ ਨਾ।
ਨਾ ਬਸ ਕਰੋ, ਮੰਮੀ ਨੇ ਤੇ ਬੋਲਣਾ ਹੀ ਆ, ਕਮ ਸੇ ਕਮ ਤੁਸੀਂ ਤਾਂ ਨਾ ਨਾ ਬੋਲੋ।
ਠੀਕ ਆ, ਨਹੀਂ ਬੋਲਦਾ ਮੈਂ, ਪਰ ਅੱਗੇ ਤੋਂ ਨਹੀਂ ਤੈਨੂੰ ਮੈਂ ਜਵਾਕ ਨੂੰ ਲੈ ਕੇ ਤੇ ਬਾਹਰ ਜਾਣ ਦਿੰਦਾ, ਠੀਕ ਆ ਨਾ? ਜਦੋਂ ਜਾਂਦੀ ਆ ਉਦੋਂ ਮੁੰਡੇ ਨੂੰ ਬਿਮਾਰ ਕਰਕੇ ਉੱਥੋਂ ਲੈ ਆਉਂਦੀ ਆ। ਲਿਆ ਫੜਾ ਮੈਨੂੰ ਇਹਨੂੰ। ਆ ਜਾ ਹਰਕਿਰਤ, ਬੈਗ ਚੁੱਕ ਕੇ ਤੇ ਲੈ ਆ ਅੰਦਰ।
ਵੇ ਆ ਗਏ ਜੇ ਪੁੱਤ? ਨਾਲੇ ਇਹਨੂੰ ਕੀ ਹੋਇਆ ਵਾ? ਮੋਟਰਸਾਈਕਲ ਤੋਂ ਉਤਰਦਿਆਂ ਸਾਰੀ ਤੇਰੀ ਗੋਦੀ 'ਚ ਚੜ ਗਿਆ ਵਾ।
ਹੋਣਾ ਕੀ ਮੰਮੀ, ਐਤਕਾਂ ਵੀ ਉਹ ਕੰਮ ਹੋ ਗਿਆ ਜਿਹੜੀ ਗੱਲ ਦਾ ਡਰ ਸੀ।
ਕੀ ਮਤਲਬ ਤੇਰਾ ਪੁੱਤ, ਕੀ ਹੋਇਆ ਵਾ?
ਮੰਮੀ ਹੋਣਾ ਕੀ ਆ, ਐਤਕਾਂ ਫੇਰ ਹਰਕਿਰਤ ਨੂੰ ਨਾ ਪੇਕਿਆਂ ਤੋਂ ਬਿਮਾਰ ਕਰਕੇ ਲੈ ਆਈ ਆ।
ਬਿਮਾਰ ਕਰਕੇ ਲਿਆਈ ਆ?
ਤੇ ਹੋਰ ਕੀ ਮੰਮੀ।
ਨਹੀਂ ਜੇ ਤੇਰੇ ਕੋ ਪੇਕੇ ਜਾ ਕੇ ਜਵਾਕ ਦਾ ਧਿਆਨ ਨਹੀਂ ਰੱਖਿਆ ਜਾਂਦਾ ਹੁੰਦਾ ਤੇ ਫਿਰ ਉਹਨੂੰ ਪੇਕੇ ਲੈ ਕੇ ਕਿਉਂ ਜਾਨੀ ਆ? ਫਿਰ ਬਿਮਾਰ ਕਰਕੇ ਲੈ ਆਈ ਆ। ਇੰਨੇ ਜਾਣੇ ਤੁਹਾਡੇ ਘਰ ਦੇ ਵਿੱਚ ਹੈਗੇ ਸੀ ਤੇ ਕੀ ਗੱਲ ਇੱਕ ਜਵਾਕ ਦਾ ਧਿਆਨ ਨਹੀਂ ਰੱਖ ਸਕੇ ਤੁਸੀਂ?
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਆਪਾਂ ਤੇ ਹਰਕਿਰਤ ਦਾ ਪੂਰਾ ਧਿਆਨ ਰੱਖਿਆ ਸੀ, ਉਹ ਤੇ ਖਾਣ ਪੀਣ ਦਾ ਵਾਧਾ ਘਾਟਾ ਹੋ ਗਿਆ ਤਾਂ ਕਰਕੇ ਥੋੜੀ ਬਹੁਤੀ ਇਨਫੈਕਸ਼ਨ ਹੋ ਗਈ ਆ, ਦਵਾਈ ਦਿੱਤੀ ਆ, ਆਪੇ ਠੀਕ ਹੋ ਜਾਣਾ ਇਹਨੇ।
ਮੈਨੂੰ ਪਤਾ ਕਿਹੜੀ ਦਵਾਈ ਦਿੱਤੀ ਹੋਣੀ ਆ, ਕਿਸੇ ਝੋਲਾ ਚੁੱਕ ਡਾਕਟਰ ਕੋਲ ਦਵਾਈ ਦਵਾਤੀ ਹੋਣੀ ਆ। ਅੱਗੇ ਤੋਂ ਤੂੰ ਮੁੰਡੇ ਨੂੰ ਲੈ ਕੇ ਜਾਈਂ ਪੇਕੇ ਆਪਣੇ, ਫਿਰ ਮੈਂ ਤੈਨੂੰ ਦੱਸਾਂਗੀ। ਲਿਆ ਪੁੱਤ ਤੂੰ ਮੁੰਡੇ ਨੂੰ ਮੈਨੂੰ ਫੜਾ ਤੇ ਅੰਦਰ ਜਾ ਕੇ ਡਾਕਟਰ ਕੋਲ ਨੰਬਰ ਪਵਾ, ਫਿਰ ਆਪਾਂ ਲੈ ਕੇ ਜਾਈਏ ਇਹਨੂੰ, ਦਵਾਈ ਲਿਆਈਏ।
ਠੀਕ ਹੈ ਮੰਮੀ ਜੀ।
ਹਰਕੀਰਤ ਪੁੱਤ ਕੀ ਗੱਲ ਹੋ ਗਈ ਆ, ਬੁਖਾਰ ਚੜ ਗਿਆ ਵਾ? ਨਹੀਂ ਵੇਖ ਲਾ, ਜਵਾਕ ਮਾਸਾ ਬੋਲਣ ਵੀ ਨਹੀਂ ਡਿਆ। ਜਦੋਂ ਤੂੰ ਇੱਥੋਂ ਲੈ ਕੇ ਗਈ ਆ ਨਾ, ਚੰਗਾ ਭਲਾ ਗੱਲਾਂ ਬਾਤਾਂ ਕਰਦਾ ਗਿਆ ਸੀ, ਬਿਮਾਰ ਕਰਕੇ ਲੈ ਆਈ ਆ।
ਕੋਈ ਗੱਲ ਨਹੀਂ ਚਾਚੀ, ਕਿਰਨ ਕਹਿਣ ਤੇ ਡਈ ਆ ਕਿ ਦਵਾਈ ਦਵਾਈ ਆ, ਵੇਖ ਲਓ ਦੋ ਦਿਨ।
ਪੁੱਤ ਕਾਹਦੀ ਦਵਾਈ ਦਵਾਈ ਹੋਣੀ ਆ, ਤੈਨੂੰ ਨਹੀਂ ਪਤਾ ਇਹਦੇ ਪੇਕੇ ਤੇ ਕੋਈ ਡਾਕਟਰ ਹੀ ਹੈ ਨਹੀਂ ਚੱਜ ਦਾ, ਝੋਲਾ ਚੁੱਕ ਕਿਸੇ ਡਾਕਟਰ ਕੋਲ ਦਵਾਈ ਦਵਾਤੀ ਹੋਣੀ ਆ। ਮੈਂ ਇਹਨੂੰ ਹਜ਼ਾਰ ਵਾਰ ਆਖਿਆ ਸੀ ਵੀ ਮੁੰਡੇ ਨੂੰ ਪੇਕੇ ਨਾ ਲੈ ਕੇ ਜਾਇਆ ਕਰ, ਤੂੰ ਜਦੋਂ ਜਾਨੀ ਆ ਮੁੰਡੇ ਨੂੰ ਪੇਕੇ ਲੈ ਕੇ ਉਦੋਂ ਬਿਮਾਰ ਕਰਕੇ ਲੈ ਆਉਣੀ ਆ, ਪਰ ਇਹ ਮੇਰੀ ਗੱਲ ਕਿੱਥੇ ਮੰਨਦੀ ਆ। ਪਿਛਲੀ ਵਾਰ ਆਂਦੀ ਸੀ ਠੰਡ ਆ ਤਾਂ ਮੁੰਡਾ ਬਿਮਾਰ ਹੋ ਗਿਆ, ਤੇ ਐਰਕਾ ਵੇਖ ਲੈ ਗਰਮੀਆਂ 'ਚ ਹੀ ਮੁੰਡੇ ਨੂੰ ਬਿਮਾਰ ਕਰਕੇ ਲੈ ਆਈ ਆ।
ਮੰਮੀ, ਬੱਸ ਵੀ ਕਰ ਜੋ, ਜੇ ਜਵਾਕ ਬਿਮਾਰ ਹੋ ਹੀ ਗਿਆ ਵਾ ਤੇ ਆਪਾਂ ਇਹਨੂੰ ਦਵਾਈ ਦਵਾ ਲਿਆਵਾਂਗੇ। ਮੇਰਾ ਕਿਹੜਾ ਜੀ ਕਰਦਾ ਸੀ ਕਿ ਇਹਨੂੰ ਮੈਂ ਪੇਕੇ ਲੈ ਕੇ ਜਾਵਾਂ ਤੇ ਇਹ ਉੱਥੋਂ ਬਿਮਾਰ ਹੋ ਕੇ ਆ ਜੇ।
ਨਹੀਂ, ਰਹਿਣ ਦੇ, ਰਹਿਣ ਦੇ ਤੂੰ, ਇਹ ਸਾਰਾ ਕੁਝ ਮਾਵਾਂ ਦੇ ਹੱਥ ਵੱਸ ਹੁੰਦਾ ਆ। ਜੇ ਮਾਵਾਂ ਜਵਾਕਾਂ ਦਾ ਧਿਆਨ ਰੱਖਣ ਨਾ ਤੇ ਮਜਾਲ ਆ ਜਵਾਕ ਬਿਮਾਰ ਹੋ ਜਾਣਾ। ਪਰ ਨਹੀਂ, ਉੱਥੇ ਜਾ ਕੇ ਤੇ ਤੂੰ ਆਪਣੀਆਂ ਮਾਵਾਂ ਭੈਣਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ ਆ ਤੇ ਜਵਾਕ ਦਾ ਖਿਆਲ ਕਿੱਥੋਂ ਰੱਖਣਾ ਸੀ ਤੂੰ? ਆਹ ਗੱਲਾਂ ਦੇ ਸਵਾਦ ਦੇ ਚੱਕਰਾਂ 'ਚ ਹੀ ਤੂੰ ਮੁੰਡੇ ਨੂੰ ਬਿਮਾਰ ਕਰਕੇ ਲਿਆਈ ਆ।
ਕੋਈ ਗੱਲ ਨਹੀਂ ਚਾਚੀ, ਤੂੰ ਐਵੇਂ ਨਾ ਕਿਰਨ ਨੂੰ ਬੋਲੀ ਜਾ। ਜੇ ਹਰਕਿਰਤ ਬਿਮਾਰ ਆ ਤੇ ਕਿਰਨ ਦਾ ਵੀ ਤੇ ਰੰਗ ਉੱਡਿਆ ਹੀ ਆ। ਨਾਲੇ ਚਾਚੀ, ਕਿਸੇ ਵੀ ਮਾਂ ਦਾ ਜੀ ਨਹੀਂ ਕਰਦਾ ਵੀ ਉਹਦਾ ਜਵਾਕ ਬਿਮਾਰ ਹੋਵੇ। ਇਹ ਤੇ ਸਭ ਗੱਲਾਂ ਹੀ ਬਣੀਆਂ ਵਾ ਕਿ ਜਵਾਕ ਨਾਨਕੇ ਗਿਆ ਸੀ ਤਾਂ ਬਿਮਾਰ ਹੋ ਗਿਆ।
ਨੀ ਕਾਹਦੀਆਂ ਗੱਲਾਂ ਬਣੀਆਂ ਨੇ? ਤੇਰੇ ਸਾਹਮਣੇ ਇਹਨੂੰ ਮੈਂ ਹੱਸਦੇ ਖੇਡਦੇ ਤੋਰਿਆ ਸੀ ਤੇ ਹੁਣ ਵੇਖ ਲੈ ਕੁਸਕਣ ਨਹੀਂ ਡਿਆ। ਜੇ ਇਹ ਠੀਕ ਹੁੰਦਾ ਨਾ ਤੇ ਹੁਣ ਨੂੰ ਇਹਨੇ ਹੱਸਣ ਖੇਡਣ ਡਏ ਹੋਣਾ ਸੀ। ਹੁਣ ਇੱਥੇ ਮੇਰੇ ਸਰਾਣੇ ਖਲੋਤੀ ਨਾ ਰਹਿ, ਜਾ ਅੰਦਰ ਜਾ ਕੇ ਤੇ ਮੁੰਡੇ ਨੂੰ ਪਾਣੀ ਪੂਣੀ ਪੁੱਛ ਲਾ। ਪਹਿਲਾਂ ਉਹ ਤੁਹਾਨੂੰ ਲੈ ਕੇ ਆਇਆ ਤੇ ਹੁਣ ਉਹ ਡਾਕਟਰਾਂ ਦੇ ਗੇੜੇ ਕੱਟੇ, ਇਹੋ ਕੁਝ ਰਹਿ ਗਿਆ ਮੇਰੇ ਮੁੰਡੇ ਦੇ ਕਰਮਾਂ 'ਚ।
ਕੋਈ ਨਹੀਂ ਚਾਚੀ, ਬਹੁਤਾ ਫਿਕਰ ਨਾ ਕਰੋ, ਦਵਾਈ ਦਵੂਈ ਦਵਾਓ, ਆਪੇ ਮੁੰਡੇ ਨੇ ਠੀਕ ਹੋ ਜਾਣਾ ਵਾ। ਤੇ ਚੰਗਾ, ਹੁਣ ਮੈਂ ਚੱਲਦੀ ਆਂ, ਫੇਰ ਕਿਸੇ ਦਿਨ ਮਾਰਾਂਗੇ ਗੇੜਾ, ਮੈਂ ਬੜੇ ਚਿਰ ਦੀ ਆਈ ਆਂ।
ਠੀਕ ਹੈ ਪੁੱਤ। ਚੱਲ ਹਰਕੀਰਤ ਪੁੱਤ, ਅਸੀਂ ਵੀ ਅੰਦਰ ਚੱਲੀਏ। ਨਹੀਂ, ਇਹ ਕੀ ਕਰਨ ਲੱਗੀ ਆ ਤੂੰ? ਜਵਾਕ ਬਿਮਾਰ ਪਿਆ ਵਾ, ਉਹਦੇ ਵਾਸਤੇ ਕੋਈ ਦਲੀਆ ਖਿਚੜੀ ਬਣਾ। ਤੂੰ ਰੋਟੀ ਲੈ ਕੇ ਚੱਲੀ ਆ, ਰੋਟੀ ਖਾ ਲੂਗਾ ਉਹ?
ਮੰਮੀ, ਉਹ ਹਰਕਿਰਤ ਕਹਿਣ ਡਿਆ ਸੀ ਕਿ ਮੈਂ ਰੋਟੀ ਖਾਣੀ ਆ, ਤਾਂ ਕਰਕੇ ਮੈਂ ਘਿਓ ਲਾ ਕੇ ਤੁਹਾਨੂੰ ਪਰੌਂਠੀ ਬਣਾਤੀ।
ਆਹ ਵੇਖ ਲਓ ਅੱਜ ਕੱਲ ਦੀਆਂ ਮਾਵਾਂ ਦਾ ਹਾਲ। ਨਹੀਂ, ਜਦੋਂ ਨਿਆਣਾ ਬਿਮਾਰ ਹੋਏ ਨਾ, ਉਹਨੂੰ ਹਲਕਾ ਫੁਲਕਾ ਖਾਣਾ ਬਣਾ ਕੇ ਦੇਈਦਾ ਹੁੰਦਾ ਵਾ, ਰੋਟੀਆਂ ਨਹੀਂ ਬਣਾ ਕੇ ਦੇਈਦੀਆਂ ਹੁੰਦੀਆਂ। ਨਹੀਂ, ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਐਤਕਾਂ ਵੀ ਮੁੰਡੇ ਨੂੰ ਬਿਮਾਰ ਕਰਕੇ ਲਿਆਉਣਾ ਵਾ ਤੇ ਮੈਂ ਮੁੰਡੇ ਨੂੰ ਤੇਰੇ ਨਾਲ ਭੇਜਣਾ ਹੀ ਨਹੀਂਗਾ। ਤੂੰ ਅਗਲੀ ਵਾਰ ਜਾਏਂਗੀ ਨਾ ਤੇ ਇਕੱਲੀ ਚੱਲ ਜੀ, ਮੈਂ ਮੁੰਡੇ ਨੂੰ ਨਹੀਂ ਤੇਰੇ ਨਾਲ ਭੇਜਦੀ।
ਮੰਮੀ, ਫਿਰ ਕੀ ਹੋ ਗਿਆ ਜੇ ਹਰਕਿਰਤ ਉੱਥੇ ਜਾ ਕੇ ਬਿਮਾਰ ਹੋ ਗਿਆ ਤੇ ਇੱਥੇ ਕਿਹੜਾ ਉਹ ਬਿਮਾਰ ਨਹੀਂ ਹੁੰਦਾ?
ਵੇਖ ਲਾ, ਆਪਣੀ ਗਲਤੀ ਨਹੀਂ ਮੰਨਦੀ ਵੀ ਉੱਥੇ ਜਾ ਕੇ ਮੇਰੇ ਕੋਲ ਧਿਆਨ ਨਹੀਂ ਰੱਖਿਆ ਗਿਆ ਤੇ ਤਾਂ ਕਰਕੇ ਮੁੰਡਾ ਬਿਮਾਰ ਹੋ ਗਿਆ ਵਾ। ਅੱਗੋਂ ਮੈਨੂੰ ਗੱਲਾਂ ਸੁਣਾਉਂਦੀ ਆ। ਪਰਾਂ ਹੋ ਤੂੰ, ਮੈਂ ਆਪੇ ਵੇਖ ਲਾਂਗੀ ਮੁੰਡੇ ਨੂੰ। ਇੱਧਰ ਫੜਾ ਥਾਲੀ।
ਹਰਕੀਰਤ ਪੁੱਤ, ਆ ਤੈਨੂੰ ਮੈਂ ਪਰੌਂਠੀ ਖਵਾਲਾਂ ਤੇ ਨਾਲੇ ਤੈਨੂੰ ਮੈਂ ਗੋਦੀ 'ਚ ਪਾ ਕੇ ਤੇ ਕਹਾਣੀ ਸੁਣਾਉਣੀ ਆ। ਵੇਖ ਲਾ, ਚਾਰਾਂ ਦਿਨਾਂ ਦੇ ਵਿੱਚ ਮੁੰਡੇ ਦਾ ਕੀ ਹਾਲ ਬਣਾ ਕੇ ਲਿਆਈ ਆ। ਇੱਥੋਂ ਹੱਸੋ ਹੱਸੂ ਕਰਦਾ ਗਿਆ ਸੀ ਮੁੰਡਾ ਤੇ ਮਾਸਾ ਕੁ ਜਿੰਨਾ ਮੂੰਹ ਉਹਦਾ ਬਣਾ ਲਿਆਈ ਆ। ਲੈ ਹਰਕੀਰਤ ਪੁੱਤ, ਰੋਟੀ ਖਾ ਲੈ, ਤੂੰ ਛੇਤੀ ਠੀਕ ਹੋ ਜਾਏਗਾ।
ਨਹੀਂ ਦਾਦੀ, ਮੈਂ ਨੀ ਰੋਟੀ ਖਾਣੀ।
ਕਿਉਂ ਨੀ ਪੁੱਤ ਖਾਣੀ? ਖਾ ਲਾ, ਤੂੰ ਛੇਤੀ ਠੀਕ ਹੋਊਗਾ।
ਨਹੀਂ ਦਾਦੀ।
ਮੰਮੀ, ਕੀ ਗੱਲ, ਹਰਕਿਰਤ ਨੇ ਅਜੇ ਤੱਕ ਪਰੌਂਠੀ ਨਹੀਂ ਖਾਧੀ?
ਨਹੀਂ, ਮੈਨੂੰ ਕੀ ਪਤਾ ਕਿਉਂ ਨਹੀਂ ਪਰੌਂਠੀ ਖਾਧੀ। ਇੱਥੋਂ ਤੇ ਮੈਂ ਚੰਗਾ ਭਲਾ ਖਾਂਦਾ ਪੀਂਦਾ ਸਭ ਕੁਝ ਭੇਜਿਆ ਸੀ ਤੇ ਉੱਥੇ ਜਾ ਕੇ ਰੋਟੀ ਖਾਣੀ ਵੀ ਭੁੱਲ ਗਿਆ ਵਾ।
ਹਰਕਿਰਤ ਪੁੱਤ, ਮੈਂ ਤੇਰੇ ਕਹਿਣ ਤੇ ਪਰੌਂਠੀ ਬਣਾਈ ਆ, ਥੋੜੀ ਜਿਹੀ ਤੇ ਖਾ ਲਾ ਹੁਣ।
ਨਹੀਂ ਮੰਮਾ, ਮੈਂ ਨਹੀਂ ਖਾਣੀ, ਮੈਨੂੰ ਨੀ ਚੰਗੀ ਲੱਗਦੀ।
ਵੇਖ ਲਾ, ਮੁੰਡਾ ਰੋਟੀ ਖਾਣ ਤੋਂ ਵੀ ਗਿਆ ਆ, ਪਤਾ ਨਹੀਂ ਕਿਹਦੀ ਨਜ਼ਰ ਲਵਾ ਲਿਆਈ ਆ, ਨਹੀਂ ਤੇ ਇਸ ਵੇਲੇ ਨੂੰ ਮੁੰਡਾ ਦੋ ਦੋ ਵਾਰੀ ਦੁੱਧ ਪੀ ਲੈਂਦਾ ਸੀ। ਨਹੀਂ, ਮੈਂ ਤੈਨੂੰ ਫੇਰ ਕਹਿਣ ਡਈ ਆ, ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਜੇ ਤੂੰ ਅੱਗੇ ਤੋਂ ਪੇਕੇ ਜਾਣਾ ਹੈ ਨਾ, ਕੱਲੀ ਜਾਈ, ਮੁੰਡੇ ਨੂੰ ਨਾ ਨਾਲ ਲੈ ਕੇ ਜਾਈ। ਅਸੀਂ ਮੁੰਡੇ ਨੂੰ ਬਿਮਾਰ ਨਹੀਂ ਵੇਖ ਸਕਦੇ।
ਪਰ ਮੰਮੀ ਜੀ।
ਨਹੀਂ, ਮੈਂ ਤੇਰਾ ਪਰਪੁਰ ਕੁਝ ਨਹੀਂ ਸੁਣਨਾ। ਜਿਹੜੀ ਤੈਨੂੰ ਮੈਂ ਗੱਲ ਕਹੀ ਹੈ ਨਾ, ਮੇਰੀ ਗੱਲ ਤੇ ਗੌਰ ਕਰੀ ਤੇ ਹੁਣ ਚੱਜ ਨਾਲ ਮੁੰਡੇ ਨੂੰ ਦਵਾਈ ਖਵਾ ਲਾ। ਕੀ ਹਾਲ ਮੁੰਡੇ ਦਾ ਬਣਾ ਲਿਆਈ ਆ।
ਹਰਕਿਰਤ ਪੁੱਤ, ਤੂੰ ਥੋੜੀ ਜਿਹੀ ਤੇ ਰੋਟੀ ਖਾ ਲੈਂਦਾ, ਕਿਉਂ ਮੈਨੂੰ ਦਾਦੀ ਕੋ ਗਾਲਾਂ ਪਵਾਤੀਆਂ?
ਨਹੀਂ ਮੰਮਾ, ਮੇਰਾ ਨੀ ਜੀ ਕਰਦਾ ਰੋਟੀ ਖਾਣ ਨੂੰ।
ਕਿਉਂ ਨਹੀਂ ਮੇਰੇ ਪੁੱਤ ਦਾ ਰੋਟੀ ਖਾਣ ਨੂੰ ਜੀ ਕਰਦਾ ਹੈ? ਸੋਹਣਾ ਪੁੱਤ ਮੇਰਾ, ਕੋਈ ਗੱਲ ਨਹੀਂ, ਬਾਬੇ ਨੇ ਠੀਕ ਕਰ ਦੇਣਾ ਵਾ ਸੋਹਣੇ ਪੁੱਤ ਨੂੰ।
ਕਿਵੇਂ ਕਿਰਨ, ਠੀਕ ਆ?
ਹਾਂਜੀ ਦੀਦੀ, ਵਧੀਆ, ਤੁਸੀਂ ਸੁਣਾਓ?
ਹਾਂ ਕਿਰਨ, ਮੈਂ ਵੀ ਠੀਕ ਆ। ਕਿਰਨ, ਚਾਚੀ ਨੀ ਘਰੇ ਦਿਖਦੀ, ਕਿੱਥੇ ਗਏ ਆ?
ਦੀਦੀ, ਮੰਮੀ ਨਾ ਗੁਰਦੁਆਰਾ ਸਾਹਿਬ ਗਏ ਆ, ਆਉਂਦੇ ਹੋਣੇ ਆ।
ਠੀਕ ਹੈ ਕਿਰਨ, ਤੇ ਮੈਨੂੰ ਇਹ ਦੱਸ, ਹਰਕਿਰਤ ਦੀ ਸਿਹਤ 'ਚ ਫਰਕ ਪਿਆ ਕੋਈ ਕਿ ਨਹੀਂ?
ਦੀਦੀ, ਕਿੱਥੇ ਫਰਕ ਪਿਆ ਵਾ, ਜਦੋਂ ਦਾ ਉੱਥੋਂ ਆਇਆ ਵਾ ਬਸ ਮੈਨੂੰ ਤੰਗ ਕਰੀ ਜਾਣ ਡਿਆ ਵਾ। ਉੱਥੇ ਤੇ ਮੰਮੀ ਡੈਡੀ ਤੇ ਵੀਰ ਹੁਣੀ ਵਰਲਾ ਵਰਲੂ ਕੇ ਤੇ ਉਹਨੂੰ ਕੁਝ ਖਵਾਲ ਪਿਆਲ ਦਿੰਦੇ ਸੀ, ਇੱਥੇ ਤੇ ਕੁਝ ਵੀ ਨਹੀਂ ਖਾਣ ਡਿਆ।
ਕਿਰਨ, ਨਾਨਕਿਆਂ ਦਾ ਕੱਲਾ ਕੱਲਾ ਦੋਹਤਾ ਵਾ, ਇੰਨੀ ਕੁ ਸੇਵਾ ਕਰਾਉਣੀ ਤੇ ਬਣਦੀ ਸੀ ਨਾ।
ਦੀਦੀ, ਨਾਨਕਿਆਂ ਨੇ ਤੇ ਬਥੇਰਾ ਚਾਅ ਕੀਤਾ ਸੀ, ਬਸ ਆ ਬਿਮਾਰੀ ਵਾਲਾ ਬਹਾਨਾ ਬਣ ਕੇ ਨਾ ਉਹਨਾਂ ਦੇ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਗਿਆ ਵਾ।
ਹਾਂ ਕਿਰਨ, ਇਹ ਗੱਲ ਤੇ ਹੈਗੀ ਆ, ਨਾਨਕਿਆਂ ਦੇ ਘਰ ਦੇ ਜਵਾਕ ਨੂੰ ਮੱਛਰ ਲੜ ਜੇ ਤੇ ਉਹ ਵੀ ਲੋਕੀ ਗੱਲਾਂ ਬਣਾਉਣ ਲੱਗ ਪੈਂਦੇ ਆ। ਮੇਰੀ ਸੱਸ ਵੀ ਏਦਾਂ ਕਰਦੀ ਹੁੰਦੀ ਸੀ ਜਦੋਂ ਮੈਂ ਆਪਣੇ ਜਵਾਕਾਂ ਨੂੰ ਪੇਕੇ ਖੜਦੀ ਹੁੰਦੀ ਸੀ। ਹੁਣ ਜਵਾਕ ਵੱਡੇ ਹੋਏ ਆ ਤੇ ਹੁਣ ਜਾ ਕੇ ਟਿਕੀ ਆ।
ਦੀਦੀ, ਮੈਨੂੰ ਤਾਂ ਬਸ ਇਹ ਟੈਨਸ਼ਨ ਲੱਗੀ ਆ ਕਿ ਹਰਕਿਰਤ ਛੇਤੀ ਠੀਕ ਹੋ ਜੇ, ਫਿਰ ਇਹ ਜਿੱਦਾਂ ਕਹਿਣਗੇ ਮੈਂ ਉੱਦਾਂ ਹੀ ਕਰਾਂਗੀ। ਜੇ ਕਹਿਣਗੇ ਜਵਾਕ ਨੂੰ ਨਾ ਨਾਨਕੇ ਲੈ ਕੇ ਜਾ ਤੇ ਮੈਂ ਨਹੀਂ ਲੈ ਕੇ ਜਾਵਾਂਗੀ।
ਕਿਰਨ, ਗੱਲ ਸੁਣ ਮੇਰੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ? ਕਮਲੀ ਹੋ ਗਈ ਆ? ਇਹਨਾਂ ਦੇ ਕਹਿਣ ਤੇ ਜਵਾਕ ਨੂੰ ਪੇਕੇ ਲੈ ਕੇ ਜਾਣੋਂ ਹਟ ਜਾਏਂਗੀ ਤੂੰ? ਨਾਲੇ ਗੱਲ ਸੁਣ ਮੇਰੀ, ਜਵਾਕ ਇਕੱਲਾ ਨਾਨਕਿਆਂ ਤੇ ਬਿਮਾਰ ਹੋ ਕੇ ਆਉਂਦਾ ਵਾ, ਇੱਥੇ ਕਦੀ ਬਿਮਾਰ ਨਹੀਂ ਹੋਇਆ।
ਕੀ ਕਰਾਂ ਦੀਦੀ, ਮੇਰੇ ਤੇ ਆਪ ਗੱਲ ਵੱਸੋਂ ਬਾਹਰ ਹੋ ਗਈ ਆ। ਮੈਂ ਤੇ ਹੁਣ ਇਹੋ ਸੋਚਦੀ ਆ ਕਿ ਨਾ ਮੈਂ ਇਹਨੂੰ ਪੇਕੇ ਲੈ ਕੇ ਜਾਂਦੀ ਤੇ ਨਾ ਇਹ ਬਿਮਾਰ ਹੁੰਦਾ ਤੇ ਨਾ ਹੀ ਮੈਨੂੰ ਇਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਚੱਲ ਕੋਈ ਗੱਲ ਨੀ ਕਿਰਨ, ਤੂੰ ਟੈਨਸ਼ਨ ਨਾ ਲੈ। ਤੇ ਨਾਲੇ ਹੁਣ ਮੈਂ ਇੱਥੇ ਤੇਰੇ ਕੋਲ ਤਾਂ ਕਰਕੇ ਆਈ ਸੀ ਕਿ ਜੇ ਮੈਂ ਚਾਚੀ ਨੂੰ ਹੁਣ ਕੁਝ ਕਿਹਾ ਨਾ ਤੇ ਉਹਨੂੰ ਏਦਾਂ ਲੱਗਣਾ ਕਿ ਜਿੱਦਾਂ ਮੈਂ ਤੇਰਾ ਪੱਖ ਪੂਰਦੀ ਆ। ਤਾਂ ਕਰਕੇ ਮੈਂ ਕੱਲ ਸ਼ਾਮਾਂ ਨੂੰ ਆਵਾਂਗੀ ਤੇ ਚਾਚੀ ਨੂੰ ਸਮਝਾਵਾਂਗੀ ਕਿ ਜਿੰਨਾ ਜਵਾਕ ਦਾਦਕਿਆਂ ਨੂੰ ਪਿਆਰਾ ਹੁੰਦਾ ਵਾ, ਉਹਨਾਂ ਨਾਨਕਿਆਂ ਨੂੰ ਵੀ ਪਿਆਰਾ ਹੁੰਦਾ ਵਾ। ਐਵੇਂ ਗੱਲ ਗੱਲ ਤੇ ਨਾਨਕਿਆਂ ਨੂੰ ਬਦਨਾਮ ਨਾ ਕਰਿਆ ਕਰੋ।
ਹਾਏ ਦੀਦੀ, ਜੇ ਤੁਸੀਂ ਸੱਚੀ ਮੰਮੀ ਨੂੰ ਇਹ ਗੱਲ ਸਮਝਾ ਦਿਓ ਨਾ ਤੇ ਹੋ ਸਕਦਾ ਵਾ ਮੰਮੀ ਮੇਰੇ ਪੇਕਿਆਂ ਨੂੰ ਭੰਡਣਾ ਛੱਡ ਦੇਣ।
ਕੋਈ ਗੱਲ ਨੀ ਕਿਰਨ, ਤੂੰ ਫਿਕਰ ਨਾ ਕਰ, ਮੈਂ ਆਪੇ ਚਾਚੀ ਨੂੰ ਸਾਰਾ ਕੁਝ ਸਮਝਾ ਲੈਣਾ ਵਾ। ਤੇ ਚੱਲ ਠੀਕ ਹੈ, ਹੁਣ ਮੈਂ ਚੱਲਦੀ ਆ, ਕੱਲ ਸ਼ਾਮਾਂ ਨੂੰ ਆਵਾਂਗੀ।
ਚਲੋ ਠੀਕ ਹੈ ਦੀਦੀ।
ਚੱਲ ਡੰਗਰਾਂ ਦਾ ਕੰਮ ਤੇ ਮੁੱਕ ਗਿਆ ਆ, ਤੇ ਹੁਣ ਬਾਜ਼ਾਰੋਂ ਜਾ ਕੇ ਨਾ ਖਾਦ ਫੜ ਲਿਆਉਣਾ ਆ।
ਪੁੱਤ, ਪਾ ਲੈ ਪੱਠੇ।
ਹਾਂਜੀ ਮੰਮੀ, ਮੁੱਕ ਗਿਆ ਕੰਮ।
ਠੀਕ ਆ, ਤੇ ਮੈਂ ਆਖਣ ਡਈ ਆ ਵੀ ਹਰਕਿਰਤ ਨੂੰ ਤੇ ਦਵਾਈਆਂ ਨਾਲ ਫਰਕ ਨਹੀਂ ਪੈਣ ਡਿਆ, ਤੇ ਅਸੀਂ ਆ ਪਿੰਡ ਵਾਲੇ ਬਾਬੇ ਕੋ ਫਾਂਡਾ ਨਾ ਕਰਾ ਲਈਏ, ਉਹਨੂੰ ਕਿਤੇ ਨਜ਼ਰ ਨਾ ਲੱਗ ਗਈ ਹੋਏ।
ਮੰਮੀ, ਬਿਮਾਰੀਆਂ ਦਾ ਇਲਾਜ ਨਾ ਦਵਾਈਆਂ ਨਾਲ ਹੁੰਦਾ ਆ, ਆ ਫਾਂਡਿਆਂ ਨਾਲ ਨਹੀਂ ਹੁੰਦਾ।
ਵੇ ਪੁੱਤ, ਦਵਾਈਆਂ ਤੇ ਦਈ ਜਾਣ ਡਏ ਆ, ਆ ਵੀ ਵਹਿਮ ਕੱਢ ਲੈਨੇ ਆ, ਕੀ ਪਤਾ ਮੁੰਡਾ ਠੀਕ ਹੋਈ ਜਾਏ।
ਮੰਮੀ, ਮੈਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ ਤੇ ਨਾ ਹੀ ਮੈਨੂੰ ਇਹਨਾਂ ਗੱਲਾਂ ਤੇ ਯਕੀਨ ਆ। ਜਦੋਂ ਡਾਕਟਰ ਨੇ ਕਿਹਾ ਵੀ ਚਾਰ ਦਿਨ ਰੁਕ ਜਾਓ, ਆਪੇ ਠੀਕ ਹੋ ਜਾਣਾ ਆ, ਤੇ ਤੁਸੀਂ ਚਾਰ ਦਿਨ ਰੁਕਦੇ ਕਾਹਤੋਂ ਨਹੀਂ ਜੇ?
ਵੇ ਪੁੱਤ, ਮੇਰੇ ਕੋ ਜਵਾਕ ਚੁੱਪ ਕੀਤੇ ਨੂੰ ਵੇਖਿਆ ਨਹੀਂ ਜਾਂਦਾ। ਤੈਨੂੰ ਪਤਾ ਹੀ ਆ ਸਾਰਾ ਦਿਨ ਅੰਦਰ ਕਿਸ ਤਰ੍ਹਾਂ ਉਹ ਚੁੱਪ ਕਰਕੇ ਬਹਿ ਰਹਿੰਦਾ ਵਾ, ਤੇ ਨਾਨਕੇ ਜਾਣ ਤੋਂ ਪਹਿਲਾਂ ਉਹ ਕਿੱਦਾਂ ਹੱਸਦਾ ਖੇਡਦਾ ਸੀ।
ਮੰਮੀ, ਫਿਰ ਹੁਣ ਕੀ ਕਰੀਏ? ਜਦੋਂ ਮੁੰਡਾ ਬਿਮਾਰ ਹੋ ਹੀ ਗਿਆ ਆ ਤੇ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਆ? ਬਿਮਾਰੀ ਦਾ ਕੋਈ ਪਤਾ ਲੱਗਦਾ ਆ ਕਦੋਂ ਕਿਹੜੇ ਵੇਲੇ ਉਹਨੇ ਆ ਜਾਣਾ ਆ?
ਵੇ ਜੇ ਬਿਮਾਰੀ ਦਾ ਪਤਾ ਨਹੀਂ ਲੱਗਦਾ ਤੇ ਬਿਮਾਰੀ ਦਾ ਧਿਆਨ ਰੱਖਣਾ ਤੇ ਆਪਣੇ ਹੱਥ ਵੱਸ ਹੁੰਦਾ ਆ ਨਾ। ਜੇ ਇਹ ਮੁੰਡੇ ਦਾ ਧਿਆਨ ਰੱਖਦੀ ਤੇ ਨਾ ਬਿਮਾਰ ਕਰਕੇ ਲਿਆਉਂਦੀ।
ਮੰਮੀ, ਮੇਰੇ ਕੋਲ ਤੁਹਾਡੀਆਂ ਇਹਨਾਂ ਫਾਲਤੂ ਗੱਲਾਂ ਦਾ ਕੋਈ ਜਵਾਬ ਨਹੀਂ ਹੈਗਾ। ਤੁਸੀਂ ਤੇ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਜੀ। ਨਾਲੇ ਹੁਣ ਮੈਨੂੰ ਜਾਲਾਂ ਤੋਂ, ਮੈਂ ਬਾਜ਼ਾਰੋਂ ਜਾ ਕੇ ਤੇ ਖਾਦ ਲੈ ਕੇ ਆਉਣੀ ਆ।
ਵੇ ਪੁੱਤ, ਮੈਂ ਫਾਲਤੂ ਗੱਲਾਂ ਨਹੀਂ ਕਰਦੀ, ਜੇ ਤੂੰ ਮੇਰੀ ਗੱਲ ਨਹੀਂ ਮੰਨਣੀ ਤੇ ਨਾ ਮੰਨ।
ਹੱਦ ਹੀ ਹੁੰਦੀ ਆ ਯਾਰ ਬੰਦੇ ਵਾਲੀ ਵੀ।
ਵੇਖ ਲਾ ਮੰਮੀ ਦਾ ਹਾਲ, ਵਾਰ-ਵਾਰ ਇੱਕੋ ਗੱਲ ਬੋਲੀ ਜਾਂਦੇ ਆ ਕਿ ਜਵਾਕ ਨਾਨਕੇ ਗਿਆ ਸੀ ਤਾਂ ਬਿਮਾਰ ਹੋ ਕੇ ਆ ਗਿਆ ਵਾ। ਜੇ ਇਹਨਾਂ ਨੂੰ ਇੱਕ ਮੈਂ ਗੱਲ ਪੁੱਛਾਂ ਕਿ ਜੇ ਜਵਾਕ ਇੱਥੇ ਬਿਮਾਰ ਹੋ ਜਾਂਦਾ ਤੇ ਫੇਰ?
ਅੱਜ ਚਾਚੀ ਘਰ ਮਿਲ ਜੇ ਤੇ ਚੰਗੀ ਗੱਲ ਹੀ ਆ, ਨਹੀਂ ਤੇ ਕਿਤੇ ਫੇਰਾ ਹੀ ਨਾ ਪੈ ਜੇ। ਕਿਵੇਂ ਚਾਚੀ, ਠੀਕ ਆ ਹੁਣ ਪੋਤਰਾ ਤੇਰਾ?
ਨਹੀਂ, ਕਿੱਥੇ ਠੀਕ ਆ, ਦਵਾਈਆਂ ਦਈ ਜਾਂਦੇ ਆ, ਵੇਖੋ ਹੁਣ ਕਦੋਂ ਫਰਕ ਪੈਂਦਾ ਆ।
ਕੋਈ ਗੱਲ ਨਹੀਂ ਚਾਚੀ, ਪੰਜ ਸੱਤ ਸਾਲ ਤੱਕ ਜਵਾਕਾਂ ਦਾ ਇਹੋ ਹਾਲ ਰਹਿੰਦਾ ਵਾ। ਜ਼ਿਆਦਾ ਗਰਮੀ 'ਚ ਵੀ ਬਿਮਾਰ ਹੋ ਜਾਂਦੇ ਆ ਤੇ ਜ਼ਿਆਦਾ ਠੰਡ 'ਚ ਵੀ ਬਿਮਾਰ ਹੋ ਜਾਂਦੇ ਆ, ਕਿਉਂਕਿ ਜਵਾਕ ਪਰਹੇਜ਼ ਤੇ ਰੱਖਦੇ ਨਹੀਂ ਆ। ਆ ਚਾਚੀ, ਮੇਰੇ ਮੁੰਡੇ ਵੱਲ ਹੀ ਵੇਖ ਲੈ, ਦਸ ਬਾਰਾਂ ਸਾਲ ਤੱਕ ਉਹਨੇ ਮੇਰੇ ਡਾਕਟਰਾਂ ਦੇ ਗੇੜੇ ਲਵਾਏ ਆ।
ਚੱਲ ਪੁੱਤ, ਮੈਂ ਮੰਨ ਲੈਨੀ ਆ ਤੇਰੀ ਗੱਲ ਵੀ ਜਵਾਕਾਂ ਨੂੰ ਤੇ ਨਹੀਂ ਪਤਾ ਹੁੰਦਾ ਅਸੀਂ ਕਿਵੇਂ ਰਹਿਣਾ ਜਾਂ ਕਿਵੇਂ ਨਹੀਂ, ਪਰ ਜਵਾਕਾਂ ਦੀਆਂ ਮਾਵਾਂ ਨੂੰ ਤੇ ਪਤਾ ਹੁੰਦਾ ਨਾ ਵੀ ਅਸੀਂ ਬੱਚੇ ਦਾ ਧਿਆਨ ਰੱਖਣਾ ਆ। ਇੱਥੇ ਜਵਾਕ ਦੀ ਮਾਂ ਦੀ ਤੇ ਗੱਲ ਛੱਡ, ਇੱਥੇ ਤੇ ਜਵਾਕ ਦੀ ਨਾਨੀ ਨੂੰ ਨਹੀਂ ਪਤਾ ਲੱਗਾ ਵੀ ਮੁੰਡਾ ਧੁੱਪੇ ਛਾਵੇਂ ਹੋਣ ਡਿਆ ਵਾ ਤੇ ਅਸੀਂ ਉਹਦਾ ਧਿਆਨ ਰੱਖ ਲਈਏ। ਇੱਥੇ ਮਾੜਾ ਮੋਟਾ ਇੱਧਰ ਉੱਧਰ ਹੋਣ ਲੱਗਦਾ ਸੀ ਨਾ, ਤੇ ਅਸੀਂ ਝੱਟ ਮੁੰਡੇ ਦਾ ਧਿਆਨ ਰੱਖ ਲੈਨੇ ਹਾਂ ਵੀ ਮੁੰਡਾ ਕਿਤੇ ਬਿਮਾਰ ਨਾ ਹੋ ਜੇ।
ਵੇਖ ਚਾਚੀ, ਹੈ ਭਾਵੇਂ ਮੈਂ ਤੇਰੇ ਨਾਲੋਂ ਛੋਟੀ ਆ, ਪਰ ਮੈਨੂੰ ਇੱਕ ਗੱਲ ਦੱਸ, ਤੇਰੇ ਦੋਹਤੀਆਂ ਦੋਹਤੇ ਵੀ ਇੱਥੇ ਆਉਂਦੇ ਆ, ਕਦੇ ਨਾ ਕਦੇ ਤੇ ਤੇਰੇ ਕੋਲ ਬਿਮਾਰ ਹੋਏ ਹੋਣਗੇ। ਫਿਰ ਤੇਰੀ ਕੁੜੀ ਦੇ ਸਹੁਰੇ ਵੀ ਉਹਨੂੰ ਇਹ ਕੁਝ ਕਹਿੰਦੇ ਆ ਜੋ ਕੁਝ ਤੂੰ ਕਿਰਨ ਨੂੰ ਕਹੀ ਜਾਂਦੀ ਆ।
ਕਹਿੰਦੇ ਆ ਤੇ ਕਹੀ ਜਾਣ, ਸਾਡਾ ਕਿਹੜਾ ਵੱਸ ਚੱਲਦਾ ਆ ਵੀ ਜਵਾਕ ਨਾਨਕੇ ਆਇਆ ਆ ਤੇ ਬਿਮਾਰ ਹੋ ਕੇ ਜਾਏ।
ਚਾਚੀ, ਇਹੋ ਗੱਲ ਜੇ ਤੈਨੂੰ ਮੈਂ ਕਿਰਨ ਬਾਰੇ ਕਵਾਂ ਤੇ ਫੇਰ ਉਹਦੇ ਪੇਕਿਆਂ ਨੂੰ ਕੀ ਪਤਾ ਸੀ ਕਿ ਜਵਾਕ ਇੱਥੇ ਆਊਗਾ ਤੇ ਬਿਮਾਰ ਹੋ ਜਾਏਗਾ। ਕਈ ਵਾਰ ਪਾਣੀ ਦਾ ਵਾਧਾ ਘਾਟਾ ਹੋ ਜਾਂਦਾ ਵਾ, ਕੋਈ ਐਡਾ ਵੀ ਕਮਲਾ ਨਹੀਂ ਹੁੰਦਾ ਕਿ ਜਿਹੜਾ ਜਵਾਕ ਦਾ ਧਿਆਨ ਨਾ ਰੱਖੇ।
ਪੁੱਤ, ਜੋ ਵੀ ਆ, ਪਰ ਬਗਾਨੀ ਅਮਾਨਤ ਦਾ ਧਿਆਨ ਤੇ ਰੱਖਣਾ ਹੀ ਪੈਂਦਾ ਨਾ।
ਵੇਖ ਚਾਚੀ, ਜਿੱਦਾਂ ਹਰਕਿਰਤ ਨੂੰ ਵੇਖ ਕੇ ਤੇਰੇ ਸਾਹ ਸੁੱਕਦੇ ਨਾ, ਏਦਾਂ ਉਹਨਾਂ ਦੇ ਵੀ ਸੁੱਕਦੇ ਹੋਣਗੇ, ਕਿਉਂਕਿ ਜੇ ਹਰਕਿਰਤ ਤੇਰੇ ਪੁੱਤ ਦਾ ਪੁੱਤ ਆ ਨਾ, ਉਹਨਾਂ ਦੀ ਧੀ ਦਾ ਵੀ ਪੁੱਤ ਆ। ਤਾਂ ਕਰਕੇ ਤੂੰ ਇਹ ਆਪਣੇ ਮਨ ਚੋਂ ਖਿਆਲ ਕੱਢ ਦੇ ਕਿ ਉਹ ਹਰਕਿਰਤ ਦਾ ਘੱਟ ਲਾਡ ਕਰਦੇ ਹੋਣਗੇ। ਨਾਲੇ ਇੱਕ ਗੱਲ ਹੋਰ ਚਾਚੀ, ਹੁਣ ਤੇ ਹਰਕਿਰਤ ਨਾਨਕੇ ਬਿਮਾਰ ਹੋ ਗਿਆ, ਤੇ ਜਦੋਂ ਉਹ ਇੱਥੇ ਬਿਮਾਰ ਹੁੰਦਾ ਸੀ, ਹਰਕਿਰਤ ਦੇ ਨਾਨਕੇ ਤੁਹਾਨੂੰ ਆ ਕੇ ਪੁੱਛਦੇ ਕਿ ਦਾਦੀ ਨੇ ਧਿਆਨ ਨਹੀਂ ਰੱਖਿਆ, ਮੁੰਡਾ ਤਾਂ ਬਿਮਾਰ ਹੋ ਗਿਆ, ਤੇ ਫਿਰ ਤੁਹਾਡੇ ਤੇ ਕੀ ਬੀਤਦੀ?
ਨਹੀਂ, ਜਿੰਨਾ ਸਾਡੇ ਕੋਲ ਧਿਆਨ ਰੱਖਿਆ ਜਾਂਦਾ ਨਾ, ਓਨਾ ਹੀ ਰੱਖਦੇ ਹੀ ਆ। ਜੇ ਫੇਰ ਵੀ ਮਾੜੀ ਮੋਟੀ ਉਨੀ ਇੱਕੀ ਹੋ ਜੇ ਤੇ ਬੰਦਾ ਫਿਰ ਕੀ ਕਰ ਸਕਦਾ?
ਚਾਚੀ, ਇਹੋ ਗੱਲ ਤੇ ਤੁਹਾਨੂੰ ਮੈਂ ਸਮਝਾਉਣ ਡਈ ਆ ਵੀ ਜਵਾਕਾਂ ਦਾ ਧਿਆਨ ਕੋਈ ਨਹੀਂ ਰੱਖ ਸਕਦਾ, ਭਾਵੇਂ ਉਹ ਨਾਨਕੇ ਹੋਣ ਤੇ ਭਾਵੇਂ ਦਾਦਕੇ। ਜੋ ਕੁਝ ਵੀ ਜਵਾਕਾਂ ਨੂੰ ਹੋਣਾ ਹੁੰਦਾ ਨਾ, ਉਹ ਇੱਥੇ ਵੀ ਹੋ ਸਕਦਾ ਵਾ ਤੇ ਉੱਥੇ ਵੀ। ਤਾਂ ਕਰਕੇ ਐਵੇਂ ਨਾ ਗੱਲ ਗੱਲ ਤੇ ਜਵਾਕਾਂ ਦੇ ਨਾਨਕਿਆਂ ਦੀ ਭੰਡੀ ਕਰਿਆ ਕਰੋ ਕਿ ਨਾਨਕੇ ਗਿਆ ਤੇ ਉੱਥੋਂ ਬਿਮਾਰ ਹੋ ਕੇ ਆ ਗਿਆ।
ਦੀਦੀ, ਮੈਂ ਵੀ ਮੰਮੀ ਨੂੰ ਇਹੋ ਗੱਲ ਸਮਝਾਉਣ ਡਈ ਆ ਕਿ ਮੈਂ ਮੰਨਦੀ ਆ ਕਿ ਹਰਕਿਰਤ ਨਾਨਕਿਓ ਬਿਮਾਰ ਹੋ ਕੇ ਆ ਗਿਆ ਵਾ, ਪਰ ਇੱਥੇ ਕਿਹੜਾ ਹਰਕਿਰਤ ਬਿਮਾਰ ਨਹੀਂ ਹੁੰਦਾ। ਪਰ ਮੰਮੀ ਨੇ ਤੇ ਇੱਕੋ ਗੱਲ ਫੜੀ ਆ ਕਿ ਮੁੰਡਾ ਨਾਨਕੇ ਗਿਆ ਸੀ ਤੇ ਉਹਨਾਂ ਨੇ ਧਿਆਨ ਨਹੀਂ ਰੱਖਿਆ ਤੇ ਬਿਮਾਰ ਹੋ ਕੇ ਆ ਗਿਆ ਵਾ। ਤੁਹਾਨੂੰ ਪਤਾ ਦੀਦੀ, ਇਹਦੇ ਨਾਨਕੇ ਵੀ ਕਿੰਨੇ ਪਰੇਸ਼ਾਨ ਆ। ਉਹ ਵੀ ਮੈਨੂੰ ਇਹੋ ਗੱਲ ਕਹਿਣ ਡੇ ਸੀ ਕਿ ਨਾ ਤੂੰ ਮੁੰਡਾ ਇੱਥੇ ਲੈ ਕੇ ਆਉਂਦੀ ਤੇ ਨਾ ਬਿਮਾਰ ਹੁੰਦਾ।
ਵੇਖ ਚਾਚੀ, ਕਿਸੇ ਵੀ ਨਾਨਕਿਆਂ ਦਾ ਜੀਅ ਨਹੀਂ ਕਰਦਾ ਕਿ ਜਵਾਕ ਉਹਨਾਂ ਦੇ ਘਰ ਚਾਰ ਦਿਨ ਰੌਣਕ ਲਾਉਣ ਆਵੇ ਤੇ ਉੱਥੋਂ ਬਿਮਾਰ ਹੋ ਕੇ ਜਾਵੇ। ਤਾਂ ਕਰਕੇ ਆ ਨਹੁੰਆਂ ਨੂੰ ਬਦਨਾਮ ਕਰਨਾ ਬੰਦ ਕਰੋ ਕਿ ਜਵਾਕ ਨਾਨਕੇ ਜਾਂਦੇ ਆ ਤੇ ਉੱਥੋਂ ਬਿਮਾਰ ਹੋ ਕੇ ਆਉਂਦੇ ਆ। ਤੇ ਇਹ ਗੱਲ ਨਵ ਨੂੰ ਵੀ ਸਮਝਾ ਦੀ ਕਿ ਐਵੇਂ ਨਾ ਕਿਰਨ ਨੂੰ ਤੇ ਕਿਰਨ ਦੇ ਪੇਕਿਆਂ ਨੂੰ ਚੰਗਾ ਮਾੜਾ ਬੋਲੇ।
ਉਹ ਕੋਈ ਗੱਲ ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਆ। ਤੇ ਇਹ ਗੱਲ ਨਾ ਹੁਣ ਆਪਾਂ ਵੀਡੀਓ ਵੇਖਣ ਵਾਲੀਆਂ ਨੋਵਾਂ ਉਹਨਾਂ ਦੀਆਂ ਸੱਸਾਂ ਨੂੰ ਸਮਝਾਉਣੀ ਆ।
ਵੀ ਕੋਈ ਵੀ ਨਾਨਕੇ ਦੋਤੇ ਦੋਤੀਆਂ ਨੂੰ ਆਪਣੇ ਕੋਲ ਸੱਦਦੇ ਆ ਨਾ ਤੇ ਚਾਅ ਲਾਡ ਕਰਨ ਵਾਸਤੇ ਸੱਦਦੇ ਆ। ਉਹਨਾਂ ਦਾ ਨਹੀਂ ਦਿਲ ਕਰਦਾ ਵੀ ਦੋਤੇ ਦੋਤੀਆਂ ਸਾਡੇ ਕੋਲ ਆਉਣ ਤੇ ਇੱਥੋਂ ਬਿਮਾਰ ਹੋ ਕੇ ਜਾਣ।
ਹਾਂਜੀ, ਤੇ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੀ ਕਿਹੜੀ ਨੂੰਹ ਨਾਲ ਇਦਾਂ ਹੋਇਆ ਵਾ।
ਹਾਂਜੀ, ਤੇ ਬਾਕੀ ਤੁਸੀਂ ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਵੀ ਜਿੰਨਾ ਘਰਾਂ ਦੇ ਵਿੱਚ ਇਦਾਂ ਹੁੰਦਾ ਆ, ਉਹਨਾਂ ਘਰਾਂ ਦੇ ਵਿੱਚ ਇਦਾਂ ਨਾ ਹੋਵੇ।
ਅਤੇ ਸ਼ੇਅਰ ਜ਼ਰੂਰ ਕਰਿਓ।
ਤੇ ਇਹਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਜੇ, ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਜੀ ਮਿਸਟਰ ਐਂਡ ਮਿਸਿਸ ਕਾਲੋਂ ਤੇ ਕਿਰਨਵੀਰ ਕਾਲੋਂ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।
ਨੈਕਸਟ ਵੀਡੀਓ ਦੇ ਵਿੱਚ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।